ਚਰਚਾ ਤਾਂ ਉਹ ਤੁਹਾਡੇ ਬਾਰੇ ਵੀ ਕਰਦੇ ਵੀ ਇਹ ਸਿੱਖੀ ਸਰੂਪ 'ਚ ਹੋ ਕੇ ਅੰਮ੍ਰਿਤ ਵੀ ਛਕਿਆ ਹੋਇਆ ਔਰ ਦੀਵਾਲੀ ਦੀ ਰਾਤ ਇਹ ਪੂਜਾ ਕਰਦੇ ਨੇ ਔਰ ਜਿਹੜੇ ਇਹਨਾਂ ਦੇ ਕੋਲ ਸਿਕਿਉਰਿਟੀ ਗਾਰਡ ਨੇ ਉਹਨਾਂ ਦੀ ਵੀ ਆਰਤੀ ਤੱਕ ਉਹਨਾਂ ਨੂੰ ਹਨਾ ਕਰਦੇ।
ਚੰਗੀ ਗੱਲ ਹੈ। ਦੇਖੋ, ਜਿਹੜਾ ਇੱਕ ਪੁਲਿਸ ਮੁਲਾਜ਼ਮ ਹੈ,
ਜੀ।
ਉਹਨੂੰ 24 ਘੰਟੇ ਉਹਦੀ ਡਿਊਟੀ ਲੱਗੀ ਆ, ਘਰ ਦੇ ਬਾਹਰ ਬੈਠਾ ਹੈ, ਉਹ ਆਪਣੇ ਬੱਚਿਆਂ ਨੂੰ ਛੱਡ ਕੇ ਬੈਠਾ, ਉਹਨੂੰ ਮਾਣ ਸਨਮਾਨ ਦੇਣਾ ਮੇਰਾ ਧਰਮ ਹੈ, ਕਿਉਂਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ।
ਜੀ।
ਦੂਜੇ ਪਾਸੇ ਰਾਮਚੰਦਰ ਮਹਾਰਾਜ ਹੀ Krishna ਜੀ ਨੇ, Krishna ਹੀ Guru Gobind Singh ਹੈ।
ਜੀ।
ਫਰਕ ਕੀ ਹੈ? ਕੋਈ ਫਰਕ ਨਹੀਂ।
ਬਾਬਾ ਬਾਬਾ ਜੀ, ਮੈਨੂੰ ਲੱਗਦਾ ਕਿ ਗੜਗੱਜ ਸਾਹਿਬ ਨੂੰ ਹਨਾ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਜ਼ਿਆਦਾ ਮੌਕਾ ਮਿਲ ਜਾਣਾ ਜਦੋਂ ਤੁਸੀਂ Krishna ਭਗਵਾਨ ਨੂੰ Guru Gobind Singh ਜੀ ਕਿਹਾ।
ਉਹ ਪਤਾ ਗੱਲ ਕਿਆ ਹੈ, ਉਹ ਜਿਹੜੇ ਜਿੰਨੀਆਂ ਜਥੇਬੰਦੀਆਂ ਨੇ ਹੁਣ ਉਹ ਲੈਟਰ ਦਿੱਤੇ ਆ ਨਾ, ਉਹ ਮੇਰੇ ਅਗੇਂਸਟ ਬੋਲਣ ਕਰਕੇ ਉਹਨੂੰ ਦੇਤੇ ਆ ਕਿ ਕਿਸੇ ਦੇ ਮਾਂ ਦੇ ਪੁੱਤ 'ਚ ਇੰਨਾ ਦਮ ਨਹੀਂ ਤਾਂ ਹੈਗਾ ਵੀ ਜਿਹੜਾ ਬੋਲ ਪਏ।
ਜੀ।
ਇਹਨੇ ਪੈਸੇ ਪੂਸੇ ਲੈ ਕੇ ਬੋਲ ਪਿਆ ਤੇ ਹੁਣ ਲੈਟਰ ਲੈ ਲਏ, ਇਹਨਾਂ ਨੇ ਬੁਲਾਇਆ ਤਾਂ।
ਜੀ।
ਸੋ ਇਹ ਜਿਹੜਾ ਪਾਰਟ ਹੈ, Guru Gobind Singh ਔਰ Krishna ਜੀ ਭਗਵਾਨ ਇੱਕ ਹੀ ਆ। ਕਿਵੇਂ? ਮੈਂ ਤੁਹਾਨੂੰ ਬੜੀ ਕੰਮ ਦੀ ਗੱਲ ਸੁਣਾਉਣਾ।
ਜੀ। ਜੀ।
ਜਦੋਂ Krishna ਜੀ ਪਏ ਸੀ, ਆਖਰੀ ਸਮੇਂ ਦੀ ਗੱਲ ਹੈ, ਇੱਕ ਸ਼ਿਕਾਰੀ ਨੇ ਤੀਰ ਦਾ ਨਿਸ਼ਾਨਾ ਲਾਇਆ, ਪੈਰ 'ਚ ਪਦਮ ਸੀ, ਉਸ ਪਦਮ ਦੇ ਨਿਸ਼ਾਨਾ ਬੰਨ੍ਹ ਕੇ ਜਦੋਂ ਤੀਰ ਮਾਰਿਆ ਤੇ ਜਾ ਕੇ ਜਦ ਕੋਲ ਦੇਖਿਆ ਕਿ ਇਹ ਤਾਂ ਜੀ ਮੇਰੇ ਤੇ ਅਨਰਥ ਹੋ ਗਿਆ।
ਜੀ। ਜੀ।
ਜਾ ਕੇ Krishna ਭਗਵਾਨ ਨੂੰ ਐ ਸਿਰ 'ਚ ਆ ਕੇ ਕਹਿੰਦਾ, ਮਹਾਰਾਜ ਮੇਰੇ ਤੇ ਪਾਪ ਹੋ ਗਿਆ, ਮੇਰੇ ਤੇ ਗੁਨਾਹ ਹੋ ਗਿਆ, ਇਹ ਸੀਸ ਮੇਰਾ ਲੈ ਲਓ।
ਜੀ।
ਤਾਂ ਉੱਥੇ Krishna ਜੀ ਮਹਾਰਾਜ ਕਹਿੰਦੇ, ਕਰਮ ਹੈ ਇਹ ਆਪਣਾ। ਕਹਿੰਦੇ ਕਿਵੇਂ? ਕਹਿੰਦੇ ਪਿਛਲੇ ਜਨਮ 'ਚ ਮੈਂ ਰਾਮ ਸੀ ਤੇ ਤੂੰ ਬਾਲੀ ਸੀ,
ਜੀ।
ਉਦੋਂ ਅਸੀਂ ਤੇਰੇ ਤੀਰ ਮਾਰਿਆ, ਕਰਮ ਆਇਆ, ਉਹ ਬਾਲੀ ਸ਼ਿਕਾਰੀ ਬਣ ਕੇ ਤੇ ਉਹੀ ਰਾਮ Krishna ਬਣ ਕੇ ਆਇਆ। ਤੇ Krishna ਜੀ ਨੂੰ ਕਹਿੰਦੇ ਹੁਣ ਸੀਸ ਲੈਣਾ ਨਾ, ਹੁਣ ਕਲਯੁਗ ਦੇ ਵਿੱਚ ਦਸਵੇਂ ਜਾਮੇ ਦੇ ਵਿੱਚ ਤੇਰਾ ਸੀਸ ਲਵਾਂਗੇ। ਤੇ ਉਹੀ ਸ਼ਿਕਾਰੀ ਭਾਈ ਦਇਆ ਸਿੰਘ ਬਣ ਕੇ ਆਇਆ, ਉਹੀ ਸ਼ਿਕਾਰੀ ਭਾਈ ਦਇਆ ਸਿੰਘ ਬਣ ਕੇ ਆਇਆ ਤੇ ਉਹੀ Krishna Guru Gobind Singh ਬਣ ਕੇ ਆਇਆ। ਸੋ ਇਸ ਗੱਲ ਕਰਕੇ ਸਾਡੇ ਇਹਨਾਂ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੈ। ਜੇ ਮੈਂ ਸੱਚ ਬੋਲਤਾ ਨਾ, ਹਰਮੰਦਰ ਸਾਹਿਬ ਕੀ ਆ? ਹਰੀ ਕਾ ਮੰਦਰ ਹੈ, ਹਰੀ ਕਾ ਮੰਦਰ ਆ ਉਹ। ਅਗਰ ਲਵ ਕੁਸ਼ ਦੀ ਜਨਮ ਭੂਮੀ ਕਿੱਥੇ ਆ? ਅੰਮ੍ਰਿਤਸਰ।
ਅੰਮ੍ਰਿਤਸਰ।
ਜਦੋਂ ਰਾਮਚੰਦਰ ਭਗਵਾਨ ਦੇ ਨਾਲ ਯੁੱਧ ਹੋਇਆ ਤਾਂ ਉਹ ਸਾਰੀ ਦੀ ਸਾਰੀ ਜਿਹੜੀ ਸੈਨਾ
ਮੂਰਛਿਤ ਹੋ ਗਈ।
ਮੂਰਛਿਤ ਹੋ ਗਈ। ਮੁਰਸ਼ਿਦ ਹੋਈ ਤਾਂ ਮਹਰਸ਼ੀ ਵਾਲਮੀਕੀ ਜੀ ਨੇ ਉਹ ਅੰਮ੍ਰਿਤ ਕੁੰਡ ਪ੍ਰਗਟ ਕੀਤਾ।
ਜੀ।
ਜਦੋਂ ਜਲ ਦਾ ਛਿੱਟਾ ਮਾਰ ਕੇ ਉਹ ਜਿਹੜੀ ਜਿੰਨੀ ਵੀ ਮੰਨ ਲਓ ਸੈਨਾ ਸੁਰਜੀਤ ਕਰੀ, ਬਚਦਾ ਜਲ ਉਸੀ ਛੱਪੜ 'ਚ ਪਾਇਆ ਜਿੱਥੇ ਕਾਲੇ ਕਾਂ ਵੜਦੇ ਤੇ ਚਿੱਟੇ ਹੋ ਕੇ ਨਿਕਲਦੇ। ਤੇ ਅੱਜ ਹਰ ਕੀ ਪੌੜੀ ਹਰਮੰਦਰ ਸਾਹਿਬ ਜਿਹੜਾ ਹੈਗਾ ਉਸੇ ਲਵ ਕੁਸ਼ ਦੀ ਧਰਤੀ ਤੇ ਬਣਿਆ ਵਾ। ਇਸ ਕਰਕੇ ਸਨਾਤਨ ਦੇ ਨਾਲ ਸਾਡਾ ਰਿਸ਼ਤਾ ਸਿੱਧਾ ਸਿੱਧਾ।
ਪਰ ਜਿਹੜੇ Sikh ਜਥੇਬੰਦੀਆਂ ਇਸ ਚੀਜ਼ ਨੂੰ ਜਿਹੜੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ Sikh ਜਿਹੜਾ ਉਹ ਹਿੰਦੂ ਨਹੀਂ ਆ, ਉਹ ਹਿੰਦੂ ਚੋਂ ਨਿਕਲਿਆ ਨਹੀਂ।
ਉਹ Sikh ਹੀ ਨਹੀਂ ਹੈ, ਉਹ Sikh ਹੀ ਨਹੀਂ ਹੈ। ਤੁਸੀਂ ਇਹਨੂੰ Sikh ਕਾਹਤੇ ਕਹਿੰਦੇ ਹੋ?
ਬਾਬਾ ਜੀ, ਸਾਨੂੰ ਦਿਸਦਾ Sikh ਆ ਤੇ ਦੇਖੋ, ਅਸੀਂ ਤਾਂ
ਦੇਖਣ ਨੂੰ ਦੇਖੋ ਕੱਲ ਨੂੰ ਹੁਣ ਦੇਖੋ ਦੇਖਣ ਵਾਲੀ ਤਾਂ ਗੱਲ ਪਤਾ, ਸਾਡੀਆਂ ਜਿਹੜੀਆਂ ਧੀਆਂ ਨਾ ਅੱਜ ਕੱਲ ਕੈਨੇਡਾ 'ਚ, ਅਮਰੀਕਾ 'ਚ, ਇੰਡੀਆ 'ਚ ਕਿਵੇਂ ਹੁੰਦੀਆਂ ਨੇ, ਹੈ ਮੁਹੰਮਦਨ ਨੇ, ਬੰਨੀਆਂ ਵੀ ਪੱਗਾਂ ਨੇ, ਹੈ ਮੁਹੰਮਦਨ ਨੇ, ਪਾਏ ਹੋਏ ਹੱਥ 'ਚ ਕੜੇ ਨੇ। ਉਹ ਫੇਰ ਕੀ ਕਰਦੀਆਂ, ਉਹਨਾਂ ਦੇ ਜਾਲ 'ਚ ਫਸ ਜਾਂਦੀਆਂ। ਉਹਨਾਂ ਕੋਲ ਵਿਕਲਪ ਨਹੀਂ ਰਹਿੰਦਾ, ਜਾਂ ਸੁਸਾਈਡ ਹੈ ਜਾਂ ਵਿਆਹ ਹੈ। ਫਿਰ ਉਹ ਵੀ ਤਾਂ ਦੇਖਣ ਨੂੰ ਸਿੱਖੀ ਲੱਗਦੇ ਨੇ। ਬਸ ਇਹ ਆ, ਇਹਨਾਂ ਨੂੰ ਬਾਣੀਆਂ ਕੰਠ ਹੈ ਤੇ ਚੋਲੇ ਪਾਏ ਵੇ ਨੇ, ਹੈ ਤਾਂ ਮੁਹੰਮਦਨ ਹੀ ਨੇ ਇਹ ਵੀ। Snatan ਹੀ ਅਸਲ 'ਚ ਸਾਡਾ ਮੇਨ ਬੇਸ ਹੈ।